ਧੰਨ ਵਾਹਿਗੁਰੂ ਸਾਹਿਬ ਜੀ। ਜਿਤ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵ, ਡੁਬਦੇ ਪੱਥਰ ਤਾਰੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਆ ਰਹੇ ਹਾਂ। ਆਓ ਸਤਿਗੁਰਾਂ ਜੀ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਏ ਬੁਲਾਰ ਦੇ ਘਰ ਪਹੁੰਚੇ ਹੋਏ ਨੇ। ਰਾਏ ਬੁਲਾਰ ਨੇ ਸੱਦਿਆ ਹੋਇਆ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ। ਤਾਂ ਉਹਨਾਂ ਨੇ ਆਪਣੇ ਸਰੀਰ ਦੇ ਬਾਰੇ ਅਤੇ ਰੱਬ ਦੇ ਬਾਰੇ ਕਿ ਰੱਬ ਨੇ ਇਹ ਦੁਨੀਆ ਬਣਾਈ ਹੈ, ਇਹਦੇ ਵਿੱਚ ਰੱਬ ਦੇ ਬੜੇ ਰੰਗ ਨੇ, ਰੱਬ ਦੇ ਰੰਗਾਂ ਦਾ ਇਨਸਾਨ ਨੂੰ ਕੋਈ ਪਤਾ ਨਹੀਂ ਲੱਗਦਾ। ਰੱਬ ਦੇ ਇੱਦਾਂ ਦੇ ਜਿਹੜੇ ਰੰਗ ਨੇ, ਉਹਨਾਂ ਰੰਗਾਂ ਦੇ ਵਿੱਚ ਨਿਰਲੇਪ ਜਿਹੜਾ ਰਹਿੰਦਾ ਕੋਈ ਵਿਰਲਾ ਹੀ ਹੈ, ਕਿਉਂਕਿ ਨਹਿ ਨਿੰਦਿਆ ਨਹਿ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੈ ਨਿਆਰੋ ਨਾਹਿ ਮਾਨ ਅਪਮਾਨਾ। ਕੋਈ ਵਿਰਲਾ ਹੀ ਹੈ ਜਿਹੜਾ ਰੱਬ ਦੀ ਰਜ਼ਾ ਦੇ ਵਿੱਚ ਚੱਲਦਾ ਹੈ। ਉਹਨਾਂ ਨੇ ਸਵਾਲ ਕੀਤਾ ਸੀ ਰਾਏ ਬੁਲਾਰ ਜੀ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਜਵਾਬ ਦੇ ਰਹੇ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਉਹਨਾਂ ਨੂੰ ਦੱਸ ਰਹੇ ਨੇ ਕਿ ਰਾਗ ਦੁਆਖ ਦੋਇ ਸਿੰਘ ਸਮਾਨਾ, ਰਾਗ ਦੁਐਖ ਦੋਇ ਸਿੰਘ ਸਮਾਨਾ, ਰਾਗ ਅਤੇ ਦੁਐਖ ਸਭ ਤੋਂ ਵੱਡੇ ਇਸ ਇਨਸਾਨ ਦੇ ਰੋਗ ਨੇ। ਸਿੰਘ ਕਹਿੰਦੇ ਆ ਸ਼ੇਰ ਨੂੰ, ਸ਼ੇਰ ਦੀ ਮੰਨ ਲਓ ਰਾਗ ਅਤੇ ਦੁਐਖ ਜਿਹੜੇ ਅੰਦਰ ਇਹਦੇ ਦੋਖ ਨੇ, ਇਹਨਾਂ ਦੇ ਬਾਹਰ ਦਾ ਤਾਂ ਇਹ ਬਚਾਅ ਕਰ ਲਏਗਾ, ਹਰ ਇੱਕ ਤਰੀਕੇ ਦੇ ਨਾਲ ਇਹਨੇ ਬਚਾਅ ਕੀਤਾ ਹੋਇਆ, ਪਰ ਅੰਦਰ ਦੇ ਜਿਹੜੇ ਨੂੰ ਅੰਦਰ ਮਾਰਦੇ ਨੇ, ਅੰਦਰ ਦੇ ਜਿਹੜੇ ਇਹਦੇ ਵੈਰੀ ਨੇ, ਇਹਨਾਂ ਨੇ ਆਪਣੇ ਆਪ ਨੂੰ ਵੈਰੀ ਬਣਾ ਲਏ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਬਾਹਰਲਾ ਤਾਂ ਤੂੰ ਵਿਖਾਵਾ ਕਰ ਵੀ ਲਵੇਂਗਾ, ਬੜਾ ਧਾਰਮਿਕ ਲਿਬਾਸ ਪਹਿਨ ਲਏਗਾ, ਧਾਰਮਿਕ ਟਿਕਾਣੇ ਤੇ ਚਲਿਆ ਜਾਵੇਂਗਾ, ਧਾਰਮਿਕ ਬੰਦਿਆਂ ਦੇ ਵਿੱਚ ਬਹਿ ਜਾਏਗਾ, ਪਰ ਅੰਦਰ ਤਾਂ ਗੁਰੂ ਤੋਂ ਕਿਵੇਂ ਛੁਪਾਵੇਂਗਾ? ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛੁਪਾਵੇ।
ਸਤਿਗੁਰੂ ਕਹਿੰਦੇ ਨੇ ਜਿਹੜੇ ਇਨਕੈ ਭੈ ਮੁਝੇ ਮੁਚਾਨਾ, ਕਿ ਇਹਦੇ ਵਿੱਚ ਸਾਰੇ ਮੰਨ ਲਓ ਮੁਚਾਨਾ ਕਹਿੰਦੇ ਨੇ ਇਹਦੇ ਵਿੱਚ ਸਾਰੇ ਗ੍ਰਸਤ ਹੋਏ ਨੇ। ਰਾਏ ਬੁਲਾਰ ਜੀ, ਇਕੱਲਾ ਤੁਹਾਡਾ ਸਵਾਲ ਨਹੀਂ ਹੈ, ਪੂਰੀ ਦੁਨੀਆ ਦਾ ਸਵਾਲ ਹੈ। ਚੱਲਣਾ ਚਾਹੁੰਦੇ ਆ ਰੱਬ ਦੀ ਰਜ਼ਾ ਦੇ ਵਿੱਚ, ਰੱਬ ਦੇ ਹੁਕਮ ਦੇ ਵਿੱਚ, ਪਤਾ ਨਹੀਂ ਮੋੜ ਜ਼ਿੰਦਗੀ ਦਾ ਕਿੱਦਾਂ ਦਾ ਆਜੇ, ਸਾਰਾ ਬਣੇ ਬਣਾਈ ਖੇਡ ਵਿਗੜ ਜਾਂਦੀ ਹੈ। ਕੋਈ ਵਿਰਲਾ ਹੈ, ਕਿਸੇ ਵਿਰਲੇ ਦੀ ਖੇਡ ਜਿਹੜੀ ਰੱਬ ਦੇ ਦਰ ਤੇ ਬਣਦੀ ਹੈ, ਨਹੀਂ ਤਾਂ ਵਿਗੜਦੀ ਇਹ ਹੈ, ਕਿਉਂਕਿ ਰੱਬ ਨੇ ਇੱਕ ਖੇਡ ਬਣਾਈ ਹੈ, ਰੱਬ ਨੇ ਕਸਵੱਟੀ ਪਾਉਣੀ ਹੈ, ਆਪਣੇ ਪਿਆਰੇ ਨੂੰ ਨਿਤਾਰਦੇ ਨੇ ਕਿ ਖਰਾ ਹੈ ਜਾਂ ਹਜੇ, ਤਾਂ ਉਹ ਜਦੋਂ ਖਰਾ ਨਿਤਾਰਦੇ ਨੇ ਉਹਦੀ ਕਸਵੱਟੀ ਪੈਂਦੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਇਹ ਕਸਵੱਟੀ ਹੈ, ਗਰਸਿਓ ਸਰਪ ਦੀਰਘ ਅਹੰਕਾਰਾ। ਹੁਣ ਰੋਗ ਨੇ ਰਾਗ ਅਤੇ ਦੁਐਖ, ਮੰਨ ਲਓ ਉਹਦੇ ਅੰਦਰ ਦੀ ਰੋਗ ਨੇ। ਇਹਨਾਂ ਰੋਗਾਂ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਐਦਾਂ ਦਾ ਹੈ ਜਿਸ ਤਰ੍ਹਾਂ ਸੱਪ ਦੀ ਨਿਆਈ ਹੈ। ਰੋਗ ਲੱਗੇ ਨੇ, ਸਤਿਗੁਰੂ ਕਹਿੰਦੇ ਨੇ ਜਿਸ ਤਰ੍ਹਾਂ ਸੱਪ ਹੈ ਨਾ, ਸੱਪ ਦੇ ਅੰਦਰ ਉਹਦਾ ਹੰਕਾਰ ਵੱਧਦਾ ਹੈ, ਉਹਦੀ ਜ਼ਹਿਰ ਵੱਧਦੀ ਹੈ। ਜਿਉਂ-ਜਿਉਂ ਉਹਦਾ ਸਰੀਰ ਵੱਧਦਾ ਹੈ, ਆਕਾਰ ਵੱਧਦਾ ਹੈ, ਜਿਉਂ-ਜਿਉਂ ਉਹਦੀ ਜ਼ਹਿਰ ਵੱਧਦੀ ਹੈ। ਸਤਿਗੁਰੂ ਕਹਿੰਦੇ ਨੇ ਇਨਸਾਨ ਦਾ ਵੀ ਏਦਾਂ ਹੀ ਹੈ। ਘਟਦੇ ਦਾ ਕਿਹਦਾ ਹੰਕਾਰ ਹੈ? ਜਿਹਦੇ ਕੋਲ ਰੁਤਬੇ ਜਾਂਦੇ ਨੇ, ਜਿਹਦੇ ਕੋਲ ਚਾਰ ਛਿੱਲੜ ਇਕੱਠੇ ਹੁੰਦੇ ਨੇ, ਵਾਹ ਵਾਹ ਤਾਂ ਉਹਦੀ ਹੰਕਾਰ ਵੀ ਉਹਦਾ ਵਧੇਗਾ। ਸਰਪ ਦੀ ਨਿਆਈ ਹੈ, ਇਹ ਇੱਕ ਜ਼ਹਿਰ ਹੈ। ਹੁਣ ਜ਼ਹਿਰ ਸਭ ਤੋਂ ਜ਼ਿਆਦਾ ਜੇ ਜ਼ਹਿਰ ਨੁਕਸਾਨ ਹੈ, ਮਤਲਬ ਨੁਕਸਾਨਦੇਹ ਹੀ ਹੈ, ਉਹਦੇ ਆਪਣੇ ਲਈ ਹੈ। ਹੁਣ ਜ਼ਹਿਰ ਕਿਸੇ ਦਾ ਫੁਕਾਰਾ ਮਾਰ ਕੇ ਵੀ ਮੰਨ ਲਓ ਕਈਆਂ ਦਾ ਉਹ ਨੁਕਸਾਨ ਕਰ ਦਿੰਦਾ ਹੈ, ਤਾਂ ਉਹਦੇ ਆਪਣੇ ਅੰਦਰ ਕਿਤਨੀ ਜ਼ਹਿਰ ਉਹਨੇ ਸਮਾਈ ਹੈ, ਕਿਤਨਾ ਕਿਵੇਂ ਕੰਟਰੋਲ ਕਰਦਾ ਹੋਣਾ। ਉਹ ਫਿਰ ਜਦੋਂ ਜੇਠ ਹਾੜ ਦੇ ਮਹੀਨੇ ਆਉਂਦੇ ਨੇ, ਇਹ ਆਪਣੇ ਜ਼ਹਿਰ ਤੋਂ, ਆਪਣੇ ਆਪ ਤੋਂ ਬਚਣ ਦੇ ਲਈ ਉਹ ਕੋਈ ਠੰਡੀ ਛਾਂ ਲੱਭਦਾ ਹੈ। ਕੇਲਿਆਂ ਦੇ ਬੂਟੇ ਹੁੰਦੇ ਨੇ, ਚੰਦਨ ਦਾ ਬੂਟਾ, ਕੋਈ ਠੰਡੀ ਥਾਂ ਲੱਭਦਾ ਹੈ। ਫਿਰ ਠੰਡੀ ਥਾਂ ਤੇ ਆਪਣਾ ਸਕੂਨ ਲੈਂਦਾ, ਮਤਲਬ ਉੱਥੋਂ ਸੀਤਲਤਾ ਲੈਂਦਾ। ਕਹਿਣ ਦਾ ਭਾਵ ਆਪਣਾ ਹੀ ਹੰਕਾਰ ਇਨਸਾਨ ਨੂੰ ਬੜਾ ਤਕਲੀਫ ਦਿੰਦਾ ਹੈ। ਹੁਣ ਰਾਏ ਬੁਲਾਰ ਨੂੰ ਸਮਝਾ ਰਹੇ ਨੇ, ਦੀਨ ਜਾਨ ਤੁਮ ਲੀਨ ਉਬਾਰਾ। ਹਾਂ, ਜਿਹੜਾ ਗੁਰੂ ਦੇ ਦਰ ਤੇ ਭਾਵੇਂ ਕਿਸੇ ਵੀ ਰੱਬ ਨੂੰ ਮੰਨਦਾ, ਕਿਉਂਕਿ ਰੱਬ ਅਸੀਂ ਵੰਡੇ ਹੋਏ ਨੇ ਨਾ, ਸਾਰੇ ਧਰਮ ਸਤਿਕਾਰਯੋਗ ਨੇ, ਜਿਹੜੇ ਵੀ ਰੱਬ ਨੂੰ ਮੰਨਦਾ, ਜਿਹੜੇ ਵੀ ਧਰਮ ਨੂੰ ਮੰਨਦਾ, ਸਤਿਗੁਰੂ ਕਹਿੰਦੇ ਨੇ ਬਸ ਉੱਥੇ ਜਾ ਕੇ ਤਰਲਾ ਕਰੇ। ਦੀਨ ਜਾਨ, ਦੀਨ ਕਹਿੰਦੇ ਨੇ ਮੈਂ ਦਾਸਰਾ ਜਾਂ ਚਾਕਰ ਗੋਲਾ ਤੁਹਾਡੇ ਦਰ ਤੇ ਇੱਕ ਦੀਨ ਬਣ ਕੇ ਆਇਆ ਹਾਂ, ਰਹਿਮਤ ਕਰੋ ਤੁਮ ਲੀਨ ਉਬਾਰਾ।
ਸੱਪ ਦੀ ਨਿਆਈ ਮੈਂ ਨਹੀਂ ਸੀ, ਪਰ ਆਪਣੇ ਆਪ ਨੂੰ ਮੈਂ ਬਣਾ ਲਿਆ ਹੈ। ਇਹਦੇ ਵਿੱਚੋਂ ਨਿਕਲਣਾ ਬੜਾ ਮੁਸ਼ਕਲ ਹੈ। ਪਹਿਲਾਂ ਮੈਂ ਰਸ ਲੈਂਦਾ ਸੀ, ਤਾਂ ਹੁਣ ਇਹ ਰਸ ਕੌਣ ਲੈਂਦੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਹੁਣ ਇਹ ਮੇਰੇ ਦੇ ਵਿੱਚੋਂ ਰਸ ਲੈ ਰਹੇ ਨੇ। ਇਹਨਾਂ ਨੂੰ ਆਪਣੇ ਥਾਂ ਤੇ ਲਿਆਉਣਾ, ਟਿਕਾਣੇ ਤੇ ਲਿਆਉਣਾ ਮੇਰੇ ਵੱਸ ਤੋਂ ਬਾਹਰ ਹੈ। ਤਾਂ ਹੀ ਇਨਸਾਨ ਅੱਜ ਦਰਿੰਦਗੀ ਤੇ, ਮੰਨ ਲਓ ਸਮਾਂ ਜਿਹੜਾ ਨਾ ਦਰਿੰਦਗੀ ਤੋਂ ਬਾਹਰ ਤਾਂ ਹੀ ਹੈ। ਹੁਣ ਜੇ ਇਨਸਾਨ ਦਾ ਇਤਨਾ ਕੁਝ ਚੱਲਦਾ ਹੈ, ਕਿਸੇ ਦੇ ਟੁਕੜੇ ਕਰਨੇ ਨੇ, ਤਾਂ ਲਾਜ਼ਮੀ ਉਹ ਦਰਿੰਦਗੀ ਇਹ ਤੋਂ। ਕਿਸੇ ਨੂੰ ਨੋਚਣਾ, ਇਨਸਾਨ ਨੇ ਇਨਸਾਨ ਨੂੰ ਨੋਚਣਾ, ਦਰਿੰਦਗੀ ਵਾਲਾ ਨੋਚ ਸਕੇਗਾ, ਨਰਮ ਦਿਲ ਵਾਲਾ ਥੋੜਾ। ਤਾਂ ਇਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਤਰਲਾ ਕਰ ਪਿਆਰਿਆ, ਤਰਲੇ ਕਰਨ ਵਾਲੇ ਬਹੁਤ ਘੱਟ ਨੇ। ਗੁਰੂ ਦੇ ਕੋਲ ਹੁਕਮ ਹੀ ਲੈ ਕੇ ਆਉਂਦੇ ਨੇ ਸਾਰੇ। ਸਲਾਮ ਜਵਾਬ ਦੋਵੈ ਕਰੇ, ਮੁੰਢੋਂ ਕੁੱਥਾਂ ਜਾਏ। ਸਲਾਮ ਕੀਤੀ ਹੈ, ਫਿਰ ਨਾਲ ਦੀ ਨਾਲ ਆਪਣਾ ਜਵਾਬ। ਸਤਿਗੁਰੂ ਕਹਿੰਦੇ ਨੇ ਐਦਾਂ ਕਰ ਲੈ, ਨਹੀਂ ਸਾਡੇ ਜਿਵੇਂ ਅਸੀਂ ਕਹਿੰਦੇ ਹਾਂ ਤੁਸੀਂ ਉਦਾਂ ਕਰੋ। ਸਲਾਮ ਵੀ ਕੀਤੀ ਅਤੇ ਨਾਲੇ ਉਹਤੇ ਗੋਲਾ ਵੀ ਦੱਸਦਾ ਮੈਂ ਤੁਹਾਡਾ ਗੋਲਾ ਹਾਂ, ਮਾਲਕ ਦੀ ਮੰਨਦਾ ਵੀ ਨਹੀਂ ਹੈ। ਹੁਣ ਕਿੱਦਾਂ ਦੀ ਅਵਸਥਾ ਹੈ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਚਾਕਰ ਦੀ ਅਤੇ ਮਾਲਕ ਦੀ ਅਵਸਥਾ ਕਿੱਦਾਂ ਦੀ ਬਣਾਈ ਹੈ ਰਾਏ ਬੁਲਾਰ ਜੀ? ਐਦਾਂ ਦੀ ਹੈ ਕਿ ਚਾਕਰ ਲੱਗੈ ਚਾਕਰੀ, ਨਾਲੇ ਕਰ ਵਿਵਾਦ, ਗੱਲਾਂ ਕਰੇ ਘਨੇਰੀਆਂ, ਖਸਮ ਨਾ ਪਾਏ ਸਾਦ। ਉਹ ਬੰਦਾ ਕਦੇ ਵੀ ਆਪਣੇ ਖਸਮ ਵੱਲੋਂ ਮਾਲਕ ਤੇ ਉਹ ਪਿਆਰ ਮੁਹੱਬਤ ਕਦੇ ਨਹੀਂ ਲੈ ਸਕਦਾ। ਮਾਲਕ ਉਹਤੇ ਕਦੇ ਨਹੀਂ ਰੀਝ ਸਕਦਾ ਜਿਹੜਾ ਮਾਲਕ ਦੇ ਆਪਣੇ ਦੇ ਉਲਟ ਚੱਲਦਾ ਹੈ। ਇੱਕ ਦਫਾ, ਦੋ ਦਫਾ, ਕਿੰਨੀ ਕੁ ਵਾਰ ਕਰੇਗਾ, ਮਾਲਕ ਤੱਕ ਤਾਂ ਗੱਲ ਪਹੁੰਚ ਹੀ ਜਾਣੀ। ਆਪਾਂ ਤਾਂ ਦੁਨੀਆ ਨੂੰ ਚਲਾਉਣ ਵਾਲੇ ਉਸ ਰੱਬ ਪਰਮਾਤਮਾ ਦੀ ਗੱਲ ਕਰਦੇ ਹਾਂ, ਜਿਹਤੋਂ ਕੁਝ ਸਾਡੇ ਤੋਂ ਛੁਪਿਆ ਹੀ ਨਹੀਂ ਹੈ। ਹਰ ਇੱਕ ਸਾਡੇ ਅੰਦਰ ਦੇ ਵਿਚਾਰ ਆਉਣੇ ਕਿਹੜੇ ਨੇ ਉਹ ਰੱਬ ਨੂੰ ਪਤਾ ਹੈ, ਉਹ ਤੋਂ ਕੀ ਛੁਪਾ ਸਕਦੇ ਹਾਂ। ਪਰ ਇੱਕ ਐਗਜ਼ਾਮਪਲ ਲਈ ਹੈ ਗੁਰਬਾਣੀ ਦੇ ਅੰਦਰ ਦੁਨੀਆ ਦੀ। ਹੁਣ ਚਾਕਰ ਕਿੰਨਾ ਕੁ ਚਿਰ ਚਾਕਰੀ ਰਹਿ ਰਹਿ ਸਕਦਾ? ਮਾਲਕ ਨੇ ਦੂਜੇ ਦਿਨ ਕਹਿ ਦੇਣਾ, ਹੱਥ ਜੋੜ ਦੇਣੇ, ਭਾਈ ਤੂੰ ਆਪਣੇ ਘਰ ਹੀ ਠੀਕ ਹੈ, ਮੈਂ ਤਾਂ ਚਾਕਰ ਕੋਈ ਹੋਰ ਹੀ ਰੱਖ ਲਵਾਂ। ਜਦ ਚਾਕਰੀ ਕਰਕੇ ਗੁਜ਼ਾਰਾ ਚੱਲਦਾ ਤਾਂ ਫਿਰ ਮਾਲਕ ਦੇ ਮੁਤਾਬਕ ਤਾਂ ਚੱਲਣਾ ਹੀ ਪਵੇਗਾ। ਸਲਾਮ ਕਰਕੇ ਜਵਾਬ ਨਹੀਂ ਦੇਣਾ, ਸਲਾਮ ਕਰਕੇ ਹੁਕਮ ਕਰੋ ਜੀ, ਤੁਹਾਡੇ ਹੁਕਮ ਦੇ ਤਾਬੇਦਾਰ ਹਾਂ। ਇਹ ਚਾਕਰ ਹੁੰਦਾ। ਇਹ ਨਹੀਂ ਕਿ ਸਲਾਮ ਕੀਤੀ ਨਾਲੇ ਜਵਾਬ ਦਿੱਤਾ। ਸਲਾਮ ਜਵਾਬ ਦੋਵੇਂ ਕਰੇ, ਮੁੱਢੋਂ ਕੁੱਥਾ ਜਾਏ। ਇੱਕ ਵਾਰ ਕੀਤਾ, ਦੋ ਵਾਰ ਕੀਤਾ, ਤਿੰਨ ਵਾਰ ਕੀਤਾ, ਫਿਰ ਮਾਲਕ ਨੇ ਹੱਥ ਜੋੜ ਦੇਣੇ ਨੇ, ਤੂੰ ਚੱਲ ਭਾਈ ਆਪਣੇ ਘਰ।
ਇਹ ਰਾਏ ਬੁਲਾਰ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਸਮਝਾ ਰਹੇ ਨੇ, ਰਾਏ ਬੁਲਾਰ ਜੀ, ਇਹ ਰੱਬ ਦੀ ਬਣਾਈ ਹੋਈ ਖੇਡ ਹੈ। ਇਸ ਖੇਡ ਦੇ ਵਿੱਚ ਇਨਸਾਨ ਇੱਕ ਸੱਪ ਦੀ ਨਿਆਈ ਬਣ ਗਿਆ। ਜਿਉਂ-ਜਿਉਂ ਰੁਤਬੇ ਵੱਧਦੇ ਜਾਂਦੇ ਨੇ, ਤਿਉਂ-ਤਿਉਂ ਇਹਦੀ ਹੰਗਤਾ, ਇਹਦੀ ਈਗੋ ਵੱਧਦੀ ਜਾਂਦੀ ਹੈ, ਇਹਦਾ ਹੰਕਾਰ, ਅਤੇ ਉਹ ਹੈ ਜ਼ਹਿਰ ਦੀ ਨਿਆਈ। ਸਭ ਤੋਂ ਪਹਿਲਾਂ ਕਿਹਦਾ ਨੁਕਸਾਨ ਹੈ? ਆਪਣੇ ਆਪ ਦਾ ਨੁਕਸਾਨ ਹੈ। ਅਤੇ ਤਰਲਾ ਕਰ ਗੁਰੂ ਮੁਬਾਰਕ ਚਰਨਾਂ ਦੇ ਕੋਲ ਆ ਕੇ, ਦਾਤਾ ਜੀ ਅਸੀਂ ਦੀਨ ਹਾਂ, ਤੁਸੀਂ ਰਹਿਮਤਾਂ ਬਰਸਾਉਣ ਵਾਲੇ ਹੋ, ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਏ ਹਾਂ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਏ ਬੁਲਾਰ ਕਾਫੀ ਹੋਰ ਨੇ ਉਹਨਾਂ ਨੂੰ ਸੁਣਾ ਰਹੇ ਸੀ, ਤਾਂ ਅਬ ਮੈਂ ਆਤਮ ਰੂਪ ਪਛਾਨਾ। ਰਾਏ ਬੁਲਾਰ ਦੋਵੇਂ ਹੱਥ ਜੋੜ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿੰਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਹਾਡੇ ਇਹ ਵਚਨ, ਤੁਹਾਡੇ ਅਲਫਾਜ਼ ਸਿਰ ਮੱਥੇ ਨੇ, ਕਿਉਂਕਿ ਜਿਹੜੇ ਵਚਨ ਤੁਸੀਂ ਕਰਦੇ ਹੋ, ਤੁਸੀਂ ਕਹਿ ਰਹੇ ਹੋ ਦਾਤਾ ਜੀ, ਉਹ ਮੈਂ ਪਹਿਚਾਣ ਗਿਆ, ਆਤਮਾ ਕਰਕੇ ਮੈਂ ਜਾਣ ਗਿਆ ਹਾਂ। ਜਿਹ ਜਾਣੇ ਜਗ ਕੋ ਦੁੱਖ ਹਾਨਾ, ਜਿਹਨੇ ਅੱਜ ਤੱਕ ਜਾਣਿਆ ਨਹੀਂ ਹੈ ਨਾ, ਉਹ ਜ਼ਿੰਦਗੀ ਦੇ ਵਿੱਚ ਜਾਂ ਸੰਸਾਰ ਦੇ ਵਿੱਚ ਦੁੱਖੀ ਦੁੱਖ ਨੇ। ਜਿਹੜਾ ਇੱਕ ਦਰ ਦਾ ਨਹੀਂ ਹੁੰਦਾ, ਦਰ ਦਰ ਤੇ ਜਾਂਦਾ ਹੈ, ਦਰ ਦਰ ਤੇ ਭਟਕਦਾ ਹੈ। ਸਤਿਗੁਰੂ ਕਹਿੰਦੇ ਨੇ ਕਿ ਰਾਏ ਬੁਲਾਰ ਉਹ ਇੱਕ ਸਵਾਨ ਦੀ ਨਿਆਈ ਹੈ। ਦੁਆਰੈ ਦੁਆਰ ਸੁਆਨ ਜੋ ਡੋਲਤ, ਸੁਧ ਨਹਿ ਰਾਮ ਭਜਨ ਕੀ। ਜਿੱਥੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ, ਹਮ ਕੂਕਰ ਤੇਰੇ ਦਰਬਾਰ ਭੌਂਕੈ ਆਗੈ ਬਦਨ ਪਸਾਰ। ਜਿਵੇਂ ਕੂਕਰ ਕੁੱਤੇ ਦੇ, ਕਿ ਜਿਵੇਂ ਕੂਕਰ ਆਪਣੇ ਮਾਲਕ ਦੇ ਦਰ ਤੇ ਭਾਈ ਪੈਰ ਪਸਾਰ ਕੇ ਬਹਿ ਜਾਂਦਾ, ਪੁਕਾਰਾਂ ਕਰਦਾ, ਤਾਂ ਇਸ ਤਰ੍ਹਾਂ ਮਾਲਕ ਦੇ ਦਰ ਤੇ ਆਉਣਾ। ਇਹ ਐਗਜ਼ਾਮਪਲ ਉਹਦਾ ਗੁਣ ਲੈਂਦੇ ਨੇ ਕਿ ਉਹ ਕੂਕਰ ਦੇ ਵਿੱਚ ਇਹ ਗੁਣ ਹੈ, ਆਪਣੇ ਮਾਲਕ ਦਾ ਵਫਾਦਾਰ ਇਹ ਕੂਕਰ ਹੈ। ਅਤੇ ਜਿਹੜਾ ਕਿਸੇ ਦਰ ਦਾ ਨਹੀਂ, ਆਪਣੇ ਮਾਲਕ ਦਾ ਨਹੀਂ ਹੈ, ਦਰ ਦਰ ਤੇ ਭਟਕਦਾ, ਉਹਨੂੰ ਦੁਆਰੈ ਦੁਆਰ ਸੁਆਨ ਜਿਉ ਡੋਲਤ। ਕੂਕਰ ਵੀ ਕੁੱਤੇ ਨੂੰ ਕਹਿੰਦੇ ਨੇ, ਸਵਾਨ ਵੀ ਉਸੇ ਨੂੰ ਕਹਿੰਦੇ ਨੇ। ਕਿ ਜਿਹੜਾ ਇੱਕ ਦਰ ਦਾ ਨਹੀਂ ਹੈ, ਦਰ ਦਰ ਤੇ ਭਟਕਦਾ ਹੈ, ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਹਨਾਂ ਦੀ ਅਵਸਥਾ ਏਦਾਂ ਦੀ ਹੋ ਜਾਂਦੀ ਹੈ ਕਿ ਉਹ ਸੁੱਖ ਨਹੀਂ ਮਾਣ ਸਕਦੇ, ਜ਼ਿੰਦਗੀ ਦੇ ਵਿੱਚ ਭਟਕਦੇ ਰਹਿੰਦੇ ਹਨ। ਅਸ ਪ੍ਰਕਾਰ ਕੋ ਸੁਨ ਉਪਦੇਸ਼। ਜਦੋਂ ਏਦਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਏ ਬੁਲਾਰ ਨੂੰ ਸੁਣਾ ਰਹੇ ਸੀ, ਤਕਰੀਬਨ ਰਾਏ ਭਾਈ ਤਲਵੰਡੀ ਦੇ ਨਗਰ ਵਾਲੇ ਸਾਰੇ ਸੀ, ਮਾਤਾ ਜੀ, ਪਿਤਾ ਜੀ, ਚਾਚਾ ਲਾਲੂ ਜੀ, ਸਾਰੇ ਸੁਣ ਰਹੇ ਸੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ। ਅਤੇ ਜਾਣਿਓ ਸਹਿਜ ਰੂਪ ਨਰੇਸੋ।
ਹੁਣ ਜਿਹੜਾ ਰੂਪ ਹੈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ, ਤਕਰੀਬਨ ਸਾਰੇ ਹੀ ਜਾਣਦੇ ਨੇ ਕਿ ਅੱਲਾ ਦਾ, ਕਿਉਂਕਿ ਅੱਲਾ ਦਾ ਰੂਪ ਮੰਨਦੇ ਨੇ ਰਾਏ ਬੁਲਾਰ ਜੀ ਕਿ ਸਾਡਾ ਅੱਲਾ ਸਾਡਾ ਖੁਦਾ ਨੇ। ਬਾਕੀ ਹੋਰ ਜਿਹੜੇ ਨੇ ਉਹ ਆਪਾਂ ਆਪੋ ਆਪਣੇ ਮੁਤਾਬਕ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮੰਨਦੇ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਸੇ ਧਰਮ ਦੇ ਨਾਲ, ਕਿਸੇ ਇਨਸਾਨ ਦੇ ਨਾਲ ਕੋਈ ਭੇਦਭਾਵ ਨਹੀਂ ਕੀਤਾ। ਮੱਕੇ ਦੇ ਵਿੱਚ ਗਏ ਨੇ, ਉਹ ਹਰਿਦੁਆਰ ਵੀ ਗਏ ਨੇ। ਇਹਦਾ ਮਤਲਬ ਹਰਿਦੁਆਰ ਗਏ ਨੇ ਤਾਂ ਉਹ ਧਰਮ ਨੂੰ ਮਾੜਾ ਨਹੀਂ ਕਹਿੰਦੇ। ਅਤੇ ਜੇ ਉਹ ਹਰਿਦੁਆਰ ਮੰਦਰ ਦੇ ਵਿੱਚ ਗਏ ਨੇ, ਮੰਦਰਾਂ ਨੂੰ ਉਹਨਾਂ ਨੇ ਮਾੜਾ ਨਹੀਂ ਕਿਹਾ ਕਿ ਭਾਈ ਤੁਹਾਡੀ ਮਰਿਆਦਾ ਜੇ ਇੱਦਾਂ ਦੀ ਹੈ ਤਾਂ ਤੁਸੀਂ ਇੱਦਾਂ ਕਰੋ, ਫਿਰ ਜੇ ਤੁਹਾਡਾ ਰੱਬ ਇਤਨਾ ਵੱਡਾ ਹੈ ਤਾਂ ਥਾਲ ਫਿਰ ਤੁਹਾਡਾ ਛੋਟਾ ਹੈ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ। ਜੇ ਆਪਾਂ ਮੰਨਦੇ ਹਾਂ ਪੂਰੀ ਦੁਨੀਆ ਨੂੰ ਬਣਾਉਣ ਵਾਲਾ ਪ੍ਰਮਾਤਮਾ, ਪੂਰੀ ਦੁਨੀਆ ਦਾ ਪਸਾਰਾ ਕਰਨ ਵਾਲਾ ਪ੍ਰਮਾਤਮਾ, ਜਿਹਦਾ ਪਤੀ ਨਹੀਂ, ਪਾਰਾਵਾਰ ਹੀ ਨਹੀਂ, ਜਿਹਦਾ ਬੇਅੰਤ ਹੈ ਜਿਹੜਾ ਪ੍ਰਮਾਤਮਾ, ਹੁਣ ਉਹਦੀ ਆਰਤੀ ਕਰਨ ਲੱਗੇ ਹਾਂ, ਫਿਰ ਅਸੀਂ ਸਾਡਾ ਸੋਚ ਵਿਚਾਰ ਹੈ ਸੀਮਾ ਦੇ ਵਿੱਚ, ਰੱਬ ਹੈ ਅਸੀਮ, ਸਾਡਾ ਸਾਲ ਤਾਂ ਫਿਰ ਬਹੁਤਾ ਛੋਟਾ ਹੈ, ਹੁਣ ਰੱਬ ਦੀ ਆਰਤੀ ਕਿਵੇਂ ਹੋ ਸਕਦੀ ਹੈ? ਔਰ ਰੱਬ ਦੀ ਆਰਤੀ ਤੇ ਫਿਰ ਉਹ ਆਪ ਹੀ ਹੋ ਰਹੀ ਹੈ ਨਾ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ। ਹਾਂ, ਤੇਰਾ ਫਰਜ਼ ਇਹ ਹੈ ਕਿ ਜਿਵੇਂ ਥਾਲ ਚੁੱਕੇ ਆ ਨਾ, ਇਹਦੇ ਨਾਲ ਆਪਣੀ ਸ਼ਰਧਾ ਵੀ ਨਾਲ ਹੀ ਚੁੱਕ, ਆਪਣਾ ਪ੍ਰੇਮ ਮੁਹੱਬਤ ਨਾਲ ਹੀ ਚੁੱਕ। ਫਿਰ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਫਿਰ ਜ਼ਿੰਦਗੀ ਦੀ ਖੇਡ ਫਿਰ ਬਣਦੀ ਹੈ, ਆਨੰਦ ਫਿਰ ਸਕੂਨ ਫਿਰ ਮਿਲਦਾ। ਤਾਂ ਉਹ ਜਦੋਂ ਸੁਣਾ ਰਹੇ ਸੀ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਰਾਏ ਬੁਲਾਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਰੂਪ ਜਾਣਦਾ ਸੀ, ਪਰ ਉਹ ਤਕਰੀਬਨ ਜਾਣਦੇ ਤਾਂ ਸਾਰੇ ਸੀ, ਪਰ ਇਹ ਰਸ ਲੈ ਰਹੇ ਆ, ਅਧਿਆਤਮਕ ਰਸ, ਰੱਬ ਦੀਆਂ ਗੱਲਾਂ ਦਾ ਰਸ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸੁਣ ਕੇ ਇਹਨੂੰ ਸਕੂਨ ਮਿਲਦਾ ਕਿ ਮੈਂ ਆਪਣੇ ਅੱਲਾ ਦੇ ਨਾਲ ਗੱਲਾਂ ਕੀਤੀਆਂ ਨੇ, ਆਪਣੇ ਖੁਦਾ ਦੇ ਨਾਲ ਗੱਲਾਂ ਕੀਤੀਆਂ ਨੇ, ਤਾਂ ਵਾਰ-ਵਾਰ ਘਰ ਸੱਦਦਾ ਸੀ। ਅਤੇ ਇਹ ਪਿਆਰਾ ਏਕ ਆਤਮਾ ਵਿਆਪਕ ਸਾਰੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵਾਰ-ਵਾਰ ਨਮਸਕਾਰ ਕਰਦਾ ਰਾਏ ਬੁਲਾਰ। ਸਤਿਗੁਰੂ ਰਾਏ ਬੁਲਾਰ ਨੂੰ ਕਹਿੰਦੇ ਨੇ, ਰਾਏ ਬੁਲਾਰ ਜੀ ਇਹ ਆਤਮਾ ਹੈ, ਇਹ ਸਾਰਾ ਪਸਾਰਾ ਹੈ ਆਤਮਾ ਦਾ। ਆਤਮ ਆਤਮਾ ਜਿਹੜੀ ਹੈ ਇਹਨੂੰ ਸੌਖੀ ਕਰਨਾ ਹੈ ਜਾਂ ਇਹਨੂੰ ਸਫਲੀ ਕਰਨਾ ਹੈ, ਮਨੁੱਖਾ ਦੇਹੀ ਦੇ ਵਿੱਚ ਹੈ, ਇਹਨੇ ਭਟਕਣਾ ਹੈ। ਕਿਤੇ ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਹੈਵਰ ਬਿਰਖ, ਮਤਲਬ ਕਈ ਜਨਮਾਂ ਦੇ ਵਿੱਚ ਭਟਕਦਾ ਹੋਇਆ ਇਨਸਾਨ ਆਇਆ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ, ਨਾਨਕ ਕਹਿਤ ਮਿਲਣ ਕੀ ਵਰੀਆ ਸਿਮਰਤ ਕਹਾ ਨਹੀਂ। ਰੱਬ ਦਾ, ਪ੍ਰਮਾਤਮਾ ਦਾ ਸਿਮਰਨ ਕਰਨ ਦਾ ਸਮਾਂ ਹੈ, ਉਹਦਾ ਸਿਮਰਨ ਕਰੀਏ। ਇਹ ਵਾਰੀ ਜਦੋਂ ਲੰਘ ਗਈ ਹੈ ਨਾ, ਤਾਂ ਫਿਰ ਉਹੀ ਚੁਰਾਸੀ ਦਾ ਚੱਕਰ ਫੇਰ ਰਹੀ ਹੈ। ਹੁਣ ਸਤਿਗੁਰੂ ਜੇ ਮੋਹਰ ਲਾਉਂਦੇ ਨੇ, ਚੌਰਾਸੀ ਲੱਖ ਜੋਨ ਉਪਾਈ, ਮਾਨਸ ਕਉ ਪ੍ਰਭ ਦੀ ਵਡਿਆਈ।
ਤੈਨੂੰ ਸਭ ਤੋਂ ਜ਼ਿਆਦਾ ਵਡਿਆਈ ਦਿੱਤੀ ਹੈ, ਕਿਉਂਕਿ ਤੇਰਾ ਜਨਮ, ਤੇਰਾ ਜਾਮਾ ਸਭ ਤੋਂ ਸ੍ਰੇਸ਼ਟ ਹੈ। ਤੂੰ ਪੂਰੇ ਹਰ ਇੱਕ ਦੇ ਬਾਰੇ, ਹਰ ਇੱਕ ਦੇ ਜਨਮ ਬਾਰੇ, ਹਰ ਇੱਕ ਦੇ ਪ੍ਰਤਪਾਲਣਾ ਕਿੱਦਾਂ ਹੋ ਰਹੀ ਹੈ ਅਤੇ ਉਹਦੇ ਹਰ ਇੱਕ ਜਾਣ ਸਕਦਾ ਹੈ ਅਤੇ ਤੂੰ ਜਾਣਦਾ ਵੀ ਹੈ। ਤਕਰੀਬਨ ਚੁਰਾਸੀ ਲੱਖ ਜੂਨ ਬਾਰੇ ਜਾਣਦੀ ਹੈ। ਕਿਸੇ ਦੇ ਦਿਲ ਦੀ ਧੜਕਣ ਮਹਿਸੂਸ ਇਕੱਲਾ ਇਨਸਾਨ ਕਰ ਸਕਦਾ ਹੈ। ਦੁੱਖ ਮਹਿਸੂਸ ਕਰਨਾ, ਸੁੱਖ ਮਹਿਸੂਸ ਕਰਨਾ, ਉਹਦੀ ਅਵਸਥਾ ਮਹਿਸੂਸ ਕਰਨੀ। ਸਤਿਗੁਰੂ ਕਹਿੰਦੇ ਨੇ ਜਦ ਰੱਬ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਇਹ ਸਰੀਰ ਹੀ ਰੱਬ ਨੇ ਆਪਣਾ ਬਣਾਇਆ, ਮਤਲਬ ਅੰਸ਼ ਆ ਰੱਬ ਦੀ, ਵੈਸੇ ਤਾਂ ਸਾਰੇ ਹੀ ਆ, ਪਰ ਸਾਨੂੰ ਸਿਰਮੌਰ ਕਹਿੰਦੇ ਨੇ ਗੁਰਬਾਣੀ ਦੇ ਅੰਦਰ ਕਿ ਮਨੁੱਖਾ ਜਾਮਾ ਸਿਰਮੌਰ ਹੈ। ਤਾਂ ਜੇ ਹੁਣ ਇਹ ਸਮਾਂ ਗੁੰਝ ਗਿਆ, ਇਹ ਸਮਾਂ ਲੰਘ ਗਿਆ, ਇਹ ਦੁਬਾਰਾ ਹੱਥ ਨਹੀਂ ਆਉਣਾ, ਕਿਉਂਕਿ ਫਿਰ ਤਾਂ ਪਛਤਾਵਾ ਹੈ ਨਾ। ਪਛਤਾਵਾ ਇਸ ਗੱਲ ਕਰਕੇ ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਬਾਰ-ਬਾਰ ਫਿਰ ਆਪਣੇ ਤਰਫੋਂ ਹੀ ਕਹਿੰਦੇ ਨੇ ਇਹ ਜਗਤ ਜਿਹੜਾ ਹੈ ਭੁੱਲਣਹਾਰ ਹੈ, ਇਹ ਦੁਨੀਆ ਜਿਹੜੀ ਹੈ ਗੁਨਾਹਗਾਰ, ਗੁਨਾਹ ਕਰਦੀ ਹੈ, ਪਾਪ ਕਰਦੀ ਹੈ, ਐ ਪ੍ਰਮਾਤਮਾ ਜੀ ਬਖਸ਼ਿਓ ਇਹਨਾਂ ਨੂੰ। ਪਰ ਗੱਲ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਏਕ ਆਤਮਾ ਵਿਆਪਕ ਸਾਰੇ। ਗੁਨਾਹ ਕਰ ਲੈ, ਚੰਗੇ ਕਰਮ ਕਰ ਲੈ, ਉਹ ਤੇਰੇ ਆਪਣੇ ਹੱਥ ਦੇ ਵਿੱਚ ਤੇ ਤੈਨੂੰ ਮਿਲਣੇ ਨੇ, ਕਿਉਂਕਿ ਇਹ ਆਤਮਾ ਇਹ ਨਹੀਂ ਹੈ ਕਿ ਹੁਣ ਚੰਗੀ ਜ਼ਿੰਦਗੀ ਹੰਢਾ ਕੇ ਚੱਲੇ ਆ ਕੁਝ, ਤਾਂ ਜਿਹੜਾ ਕੁਝ ਤਾਂ ਕੀਤਾ ਨਾ ਅਗਲੇ ਜਾਮੇ ਦੇ ਵਿੱਚ ਜ਼ਰੂਰ ਤੈਨੂੰ ਮਿਲਣਾ, ਕਿਉਂਕਿ ਆਤਮਾ ਉਹੀ ਹੈ, ਤੇਰਾ ਜੂਨੀ ਬਸ ਤੇਰਾ ਸਰੀਰ ਹੀ ਬਦਲਦਾ ਹੈ। ਕਿਉਂਕਿ ਗੁਨਾਹ ਜਿਹੜੇ ਨੇ ਨਾ ਸਾਡੇ, ਜਿਸ ਤਰ੍ਹਾਂ ਪੂਰਬ ਜਨਮ ਦੇ ਜਦੋਂ ਅਸੀਂ ਮਿਲਦੇ ਹਾਂ ਤੇ ਪੂਰਬ ਜਨਮ ਕੇ ਮਿਲਿਆ ਸੰਜੋਗੀ, ਸਾਡਾ ਸੰਜੋਗ ਹੈ ਬਣਦਾ, ਭਾਵੇਂ ਕਿਸੇ ਵੀ ਹਿਸਾਬ ਦੇ ਨਾਲ ਬਣੇ, ਚੰਗੇ ਕਰਕੇ ਬਣੇ ਭਾਵੇਂ ਮਾੜੇ ਕਰਕੇ ਬਣੇ, ਕੁਝ ਸਾਡੇ ਪਿਛਲੇ ਕਰਮਾਂ ਦਾ ਹੈ। ਮੰਨ ਲਓ ਜੇ ਸਾਨੂੰ ਅੱਜ ਸਿਰਮੌਰ ਬਣਾਇਆ ਨਾ, ਮਨੁੱਖਾ ਦੇਹੀ ਨੂੰ ਸਿਰਮੌਰ ਕਹਿੰਦੇ ਨੇ, ਜੇ ਸਾਨੂੰ ਸਿਰਮੌਰ ਬਣਾਇਆ ਲਾਜ਼ਮੀ ਹੈ ਕੋਈ ਚੰਗਾ ਹੀ ਭਲਕੇ ਕੋਈ ਚੰਗੀ ਹੋਇਆ ਸਾਡੇ ਤੋਂ ਜਿਹੜਾ ਸਾਨੂੰ ਮਨੁੱਖਾ ਜਨਮ ਮਿਲਿਆ, ਨਹੀਂ ਤਾਂ ਪਤਾ ਨਹੀਂ ਕਿਤਨੇ ਕੁ ਜੋਨੀਆਂ ਦੇ ਵਿੱਚ ਭਟਕਦੇ ਆ। ਸਤਿਗੁਰੂ ਕਹਿੰਦੇ ਨੇ ਤੇਰੀ ਆਤਮਾ ਹੁਣ ਤੈਨੂੰ ਪੁਕਾਰ ਪੁਕਾਰ ਕੇ ਕਹਿੰਦੀ ਹੈ ਕਿ ਇਹ ਜਿਹੜਾ ਤੇਰੇ ਕੋਲ ਹੁਣ ਸਮਾਂ ਹੈ ਨਾ, ਇਹ ਤੈਨੂੰ ਦੁਬਾਰਾ ਨਹੀਂ ਮਿਲਣਾ। ਚੁਰਾਸੀ ਦਾ ਗੇੜ ਪੈ ਗਿਆ, ਫਿਰ ਇਹਨੇ ਆਤਮਾ ਨੇ ਭਟਕਦੇ ਰਹਿਣਾ, ਕਿਉਂਕਿ ਚੁਰਾਸੀ ਤਾਂ ਬਾਕੀ ਤਾਂ ਜੂਨ ਭੋਗੀ ਜਾਂਦੀ ਹੈ। ਇਹ ਮਨੁੱਖਾ ਜੋਨੀ ਆ ਜਿਹੜੀ, ਇਹਨੂੰ ਇਹਦੇ ਵਿੱਚ ਸਫਲੀ ਕੀਤੀ ਜਾ ਸਕਦੀ ਹੈ। ਉਤੋਂ ਭੇਦ ਸੋ ਦੂਰ ਨਿਵਾਰੇ, ਕਿਉਂਕਿ ਇਹਦੇ ਵਿੱਚ ਦੂਰ ਨਿਵਾਰੇ ਮਤਲਬ ਦੂਰ ਅੰਦੇਸ਼ੀ ਹੈ, ਬੜੇ ਦੂਰ ਦਾ ਸੋਚ ਸਕਦਾ ਇਹ। ਮਨੁੱਖੇ ਜਾਮੇ ਦੇ ਵਿੱਚ ਆਪਣੇ ਬਾਰੇ ਕੀ ਪੂਰੀ ਦੁਨੀਆ ਦੇ ਬਾਰੇ ਸੋਚ ਸਕਦਾ। ਸਤਿਗੁਰੂ ਤਾਂ ਇਹ ਵੀ ਕਹਿੰਦੇ ਨੇ ਆਪ ਮੁਕਤ ਮੁਕਤ ਕਰੈ ਸੰਸਾਰ, ਆਪ ਵੀ ਮੁਕਤ ਹੋ ਸਕਦਾ, ਪੂਰੀ ਦੁਨੀਆ ਨੂੰ ਮੁਕਤ ਕਰਨ ਦੀ ਇਹ ਸਮਰੱਥਾ ਰੱਖਦਾ।
ਪਰ ਉਦੋਂ ਜਦੋਂ ਰੱਬ ਦੇ ਨਾਲ ਜੁੜਦਾ, ਰਹਿਮਤ ਵਰਸਦੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਰਾਏ ਬੁਲਾਰ ਜੀ, ਬਸ ਆਤਮਾ ਨੂੰ ਟਿਕਾਣੇ ਤੇ ਲੈਣਾ। ਆਤਮਾ ਤਾਂ ਟਿਕਾਣੇ ਤੇ ਹੈ ਹੀ, ਆਤਮਾ ਤਾਂ ਇਹਨੂੰ ਝੰਜੋੜਦੀ ਹੈ ਨਾ ਵਾਰ-ਵਾਰ ਕਿ ਭਾਈ ਤੇਰੇ ਗੁਨਾਹ, ਤੇਰੇ ਪਾਪ ਬਹੁਤੇ ਨੇ। ਜਦੋਂ ਇਹ ਇਨਸਾਨ ਮੰਨ ਲਓ ਕੋਈ ਗਲਤ ਕੰਮ ਕਰਦਾ, ਕੋਈ ਗਲਤ ਬੋਲਿਆ ਗਿਆ, ਕਦੇ ਵੇਖਿਓ ਇਹ ਦਿਲ ਦੀ ਧੜਕਣ ਨਾਲ ਦੀ ਨਾਲ ਤੇਜ਼ ਹੋ ਜਾਂਦੀ ਹੈ ਗੁਨਾਹ ਕਰਕੇ, ਪਾਪ ਕਰਕੇ। ਕਿਉਂਕਿ ਪਰਮਾਤਮਾ ਜੀ ਅਲਰਟ ਕਰਦੇ ਨੇ, ਭਾਈ ਹਜੇ ਵੀ ਬਹੁਤ ਗੁਨਾਹ ਕਰ ਲਏ ਨੇ, ਬਹੁਤ ਪਾਪ ਕਰ ਲਏ ਨੇ, ਤਾਂ ਇਹਨੂੰ ਕੋਈ ਕਰਮ ਏਦਾਂ ਦਾ ਕਰ ਆਇਆ, ਇਹਨੂੰ ਸਕੂਨ ਨਹੀਂ ਮਿਲਦਾ ਫਿਰ, ਕਿਉਂਕਿ ਰੱਬ ਇਹਨੂੰ ਅਲਰਟ ਕਰਦਾ, ਰੱਬ ਇਹਨੂੰ ਸੁਚੇਤ ਕਰਦਾ। ਤੇ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਭਾਈ ਰੱਬ ਦੇ ਦਰ ਤੋਂ ਤੈਨੂੰ ਸੁਨੇਹਾ ਮਿਲਦਾ ਭਾਈ, ਸੰਕੇਤ ਮਿਲਦਾ, ਉਹ ਸੰਕੇਤ ਤੇਰੇ ਦਿਲ ਦਿਮਾਗ ਦੇ ਵਿੱਚ ਹੈ। ਤਾਂ ਜਦੋਂ ਅਣਗੌਲੀ ਕਰਦੇ ਨੇ, ਜਿਸ ਤਰ੍ਹਾਂ ਮਾਇਆ ਧਾਰੀ ਅੰਨਾ ਅੰਨਾ ਬੋਲਾ, ਮਾਇਆ ਧਾਰੀ ਅਤੇ ਅੰਨਾ ਬੋਲਾ, ਸ਼ਬਦ ਨਾ ਸੁਣੀ ਪਰ ਰੋਲ ਕਚੋਲਾ। ਜਦੋਂ ਸ਼ਬਦ ਨਹੀਂ ਸੁਣਦਾ ਫਿਰ ਤਾਂ ਰੋਲ ਘਚੋਲੀ ਪੈਂਦੇ ਆਪਣੀ ਮਾਇਆ ਕਰਕੇ। ਹੋਰ ਬੜੇ ਨੇ ਇਨਸਾਨ ਦੇ ਕਾਰਜ ਜਿਹੜੇ ਨੇ ਵਿਗਾੜ ਲਏ, ਇਹਦੇ ਕਰਕੇ ਰੋਲ ਘਚੋਲੀ ਪੈਂਦਾ। ਰਾਏ ਬੁਲਾਰ ਨੂੰ ਕਹਿੰਦੇ, ਰਾਏ ਬੁਲਾਰ ਜੀ, ਪ੍ਰੇਮ ਕਰਨਾ ਰੱਬ ਦੇ ਨਾਲ ਤਾਂ ਪ੍ਰੇਮ ਏਦਾਂ ਕੀਤਾ ਜਾਂਦਾ ਹੈ, ਪ੍ਰੇਮ ਦੇ ਵਿੱਚ ਹੀ ਰੱਬ ਨੂੰ ਪਾਇਆ ਜਾ ਸਕਦਾ ਹੈ। ਆਪਣੇ ਆਪ ਦੇ ਨਾਲ ਪ੍ਰੇਮ ਕਰਨਾ, ਰੱਬ ਨੂੰ ਮਿਲਿਆ ਜਾ ਸਕਦਾ ਹੈ ਜੇ ਆਪਣੇ ਆਪ ਦੇ ਨਾਲ ਇਨਸਾਨ ਪ੍ਰੇਮ ਕਰੇ, ਆਪਣੇ ਆਪ ਦੀ ਕਦਰ ਕਰੇ। ਸਤਿਗੁਰੂ ਕਹਿੰਦੇ ਨੇ ਜਦੋਂ ਆਪਣੇ ਆਪ ਦੀ ਕਦਰ ਕਰੇਗਾ, ਮਤਲਬ ਆਪਣੇ ਦਿਲ ਦਿਮਾਗ ਦੇ ਵਿੱਚ ਕੀ ਚੱਲਦਾ, ਆਪਣੇ ਆਪਣੇ ਆਪ ਨੂੰ ਵੇਖੇਗਾ ਨਾ, ਉਦੋਂ ਪਤਾ ਲੱਗਿਆ ਕਿ ਵਾਕਈ ਜਿਹੜਾ ਰੱਬ ਜੀ ਨੇ ਬੜੀ ਕਿਰਪਾ ਕੀਤੀ ਹੈ ਮੇਰੇ ਤੇ। ਤਾਂ ਜਦੋਂ ਆਪਣੇ ਆਪ ਨੂੰ ਤੱਕੇਗਾ, ਰਾਏ ਬੁਲਾਰ ਨੂੰ ਕਹਿੰਦੇ ਨੇ, ਰਾਏ ਬੁਲਾਰ ਚੰਗੀ ਗੱਲ ਹੈ, ਬੇਸ਼ੱਕ ਹੁਣ ਤੁਹਾਡੇ ਵਿਚਾਰ ਇਹ ਆ ਰਹੇ ਨੇ ਤਾਂ ਕਿਸੇ ਵਿਰਲੇ ਦੇ ਬਣਦੇ ਨੇ, ਚੰਗੇ ਭਾਗ ਨੇ ਤੁਹਾਡੇ। ਗੁਰੂ ਨਾਨਕ ਦੇਵ ਮਹਾਰਾਜ ਜੀ ਰਾਏ ਬੁਲਾਰ ਜੀ ਦੇ ਨਾਲ ਗੱਲਾਂ ਕਰ ਰਹੇ ਨੇ। ਰਾਏ ਬੁਲਾਰ ਜੀ ਦੇ ਜਿਹੜੇ ਵਚਨ ਨੇ ਹੋਰ ਵੀ ਉਹਨੇ ਕੀਤੇ ਨੇ ਸੰਗਤ ਜੀ, ਆਪਾਂ ਅੱਗੇ ਸਾਂਝਾ ਕਰਾਂਗੇ। ਸਮਾਪਤੀ ਦਾ ਸਮਾਂ ਹੈ ਸੰਗਤ ਜੀ। ਛੇ ਤਰੀਕ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ ਅਵਤਾਰ ਪੁਰਬ ਹੈ ਜੋ ਆਪਾਂ ਮਨਾ ਰਹੇ ਹਾਂ। ਕੱਲ੍ਹ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ ਨੌ ਵਜੇ ਦੇ ਕਰੀਬ ਅਤੇ ਛੇ ਤਰੀਕ ਨੂੰ ਭੋਗ ਪਾਏ ਜਾਣਗੇ ਨੌ ਵਜੇ ਦੇ ਕਰੀਬ। ਉਸ ਤੋਂ ਬਾਅਦ ਇੱਕ ਵਜੇ ਤੱਕ ਦੀਵਾਨ ਸਜਣਗੇ, ਗੁਰਮਤਿ ਸਮਾਗਮ ਚੱਲਣਗੇ, ਕਥਾ ਵਿਚਾਰ ਹੋਵੇਗੀ, ਕੀਰਤਨ ਹੋਵੇਗਾ। ਸੋ ਸੰਗਤਾਂ ਨੂੰ ਬੇਨਤੀ ਹੈ ਭਾਈ ਸਾਰੇ ਹਾਜ਼ਰੀਆਂ ਭਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।